ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ। ਅੱਜ ਸਵੇਰੇ ਸਵੇਰੇ ਫਾਰਮ ਤੇ ਆ ਕੇ ਪਹਿਲਾਂ ਲਾਈਟਾਂ ਲੂਟਾਂ ਸੜ ਕੇ ਸਮਾਨ ਧਰਿਆ। ਅੱਜ ਤੁਹਾਨੂੰ ਨਾ ਇੱਕ ਗੱਲ ਦੱਸਣ ਲੱਗਿਆ ਵੀ ਨਕਲੀ ਤੇ ਅਸਲੀ ਆਂਡੇ ਦੀ ਪਛਾਣ ਕਿਵੇਂ ਹੁੰਦੀ ਆ, ਹਨਾ। ਤੇ ਕਈ ਵੀਰ ਕਹਿੰਦੇ ਆ ਵੀ ਇਹ ਆਂਡਾ ਅਸਮਾਨੀ ਕਲਰ ਦਾ ਜੀ, ਇਹ ਚਿੱਟਾ ਜੀ, ਇਹ ਲਾਲ ਆ ਜੀ, ਇਹ ਵੱਡਾ, ਇਹ ਛੋਟਾ। ਤੇ ਤੁਹਾਨੂੰ ਅੱਜ ਉਹ ਪ੍ਰੋਪਰ ਦੱਸੂਗਾ, ਠੀਕ ਆ। ਬਾਕੀ ਆਪਾਂ ਵੀਡੀਓ ਬਾਅਦ ਚ ਪਾਵਾਂਗੇ, ਵੱਡੀ ਵੀਡੀਓ, ਤੁਹਾਨੂੰ ਛੋਟੀ ਵੀਡੀਓ ਪਾ ਕੇ ਦੱਸ ਦਾਂਗੇ ਨਾ। ਤੇ ਫਾਰਮ ਦੇ ਵਿੱਚ ਆ ਕੇ ਜਦੋਂ ਆਪਾਂ ਜਾਨਵਰ ਦੇਖੇ, ਜਾਨਵਰ ਓਕੇ ਸੀ, ਫੀਡ ਫੂਡ ਹਜੇ ਪਈ ਸੀਗੀ। ਇਹ ਬਾਈ ਐਂ ਹੁੰਦਾ ਵੀ ਜਦੋਂ ਆਪਾਂ ਆਂਡਾ ਚੱਕਦੇ ਆਂਗੇ, ਜਿਹੜੇ ਆਂਡੇ ਦੇ ਉੱਤੇ ਕੋਈ ਤੂੜੀ ਵਗੈਰਾ ਲੱਗੀ ਹੁੰਦੀ ਆ ਜਾਂ ਥੋੜ੍ਹਾ ਮੋਟਾ ਬਲੱਡ ਲੱਗਿਆ ਹੁੰਦਾ, ਹਨਾ, ਤੇ ਜਾਂ ਮਤਲਬ ਵੀ ਗੰਧਲਾ ਜਿਹਾ ਹੁੰਦਾ ਗਾ, ਜਿਵੇਂ ਆਹ ਆਪਣਾ ਮਤਲਬ ਵੀ ਤੂੜੀ ਤਾੜੀ ਨਾਲ ਹੋ ਜਾਂਦਾ, ਹਨਾ। ਇਹ ਆਂਡੇ ਸਹੀ ਆਂਡੇ ਹੁੰਦੇ ਆ ਬਾਈ। ਆਂਡੇ ਸਹੀ ਕਿਵੇਂ ਹੁੰਦੇ ਆ? ਇਹ ਪਤਾ ਲੱਗਦਾ ਵੀ ਮੁਰਗੀ ਦੇ ਫਾਰਮ ਦੇ ਵਿੱਚੋਂ ਆਂਡੇ ਚੱਕੇ ਗਏ ਆ, ਨਾ ਕਿ ਇਹ ਘਰੇ ਉਬਾਲੇ ਵੇ ਆ ਚਾਹ ਸੁੱਕੀ ਚਾਹ ਦੇ ਵਿੱਚ, ਨਾ ਇਹ ਮਾਰਕੀਟ ਦੇ ਵਿੱਚੋਂ ਲਿਆ ਕੇ ਵੇਚੇ ਵੇ ਆ। ਸਹੀ ਆਂਡੇ ਦੀ ਪਛਾਣ ਬਾਈ ਆਹੀ ਹੁੰਦੀ ਆ। ਜਿਹੜਾ ਨਕਲੀ ਆਂਡਾ ਹੁੰਦਾ ਨਾ ਬਾਈ, ਉਹ ਐਂ ਪਿਆ ਹੋਊਗਾ ਬਾਈ ਸਾਫ਼ ਸੁਥਰਾ ਟਮਾਟੇ ਵਰਗਾ। ਤੇ ਇਹ ਆਂਡੇ ਆਪਾਂ ਪ੍ਰੋਪਰ ਤੁਹਾਡੇ ਸਾਹਮਣੇ ਮੁਰਗੀਆਂ ਦੇ ਹੇਠੋਂ ਚੱਕਦੇ ਆਂਗੇ। ਇਹ ਆਂਡੇ ਦੇ ਕੋਈ ਨਾ ਕੋਈ ਨਿਸ਼ਾਨ ਹੁੰਦਾ, ਜਿਵੇਂ ਕੋਈ ਤੂੜੀ ਦਾ ਹੋ ਗਿਆ, ਕੋਈ ਬਲੱਡ ਦਾ ਹੋ ਗਿਆ ਜਾਂ ਕੋਈ ਹੋਰ ਹੋ ਗਿਆ, ਹਨਾ। ਤੇ ਜਾਂ ਮਾੜਾ ਮੋਟਾ ਫੁੱਟ ਫੱਟ ਦੇ ਉੱਤੇ ਪੈਰ ਪੂਰ ਧਰ ਦਿੰਦੀਆਂ ਮੁਰਗੀਆਂ। ਤੇ ਤੁਸੀਂ ਦੇਖ ਸਕਦੇ ਹੋਗੇ ਵੀ ਇਹ ਆਂਡੇ ਸਹੀ ਆਂਡੇ ਇਹੀ ਹੁੰਦੇ ਆ। ਹੁਣ ਆਹ ਮੁਰਗੀ ਆਹ ਬੈਠੀ ਆ ਇੱਕ, ਇਹ ਆਂਡੇ ਹੁਣ ਦੇਊਗੀ ਦੋ। ਤੁਸੀਂ ਵੀ ਹੈਰਾਨ ਮੰਨੋਗੇ, ਤੁਸੀਂ ਦੇਖ ਸਕਦੇ ਹੋ, ਇਹ ਆਹ ਦੇਖੋ, ਇਹ ਦੋ ਆਂਡੇ ਦਿੰਦੀ ਆ ਬਾਈ। ਇਹ ਵੀ ਪਰਮਾਤਮਾ ਦਾ ਕਰਿਸ਼ਮਾ ਗਾ। ਤੁਸੀਂ ਮੈਸੇਜ ਕਰਕੇ ਦੱਸਿਓ ਜਿਹੜੇ ਵੀਰ ਭਾਈ ਆ ਕੇ ਵੀ ਦੋ ਆਂਡੇ ਵਾਲੀ ਮੁਰਗੀ ਹੈਗੀ ਆ ਤੁਹਾਡੇ ਕੋਲੇ। ਤੇ ਇਹ ਆਂਡਿਆਂ ਦੀ ਵੀ ਪਛਾਣ ਇਹੀ ਹੁੰਦੀ ਆ ਬਾਈ, ਇਹ ਥੋੜ੍ਹਾ ਜਿਹਾ ਗੰਧਲਾ ਮਾੜਾ, ਮਤਲਬ ਵੀ ਤੂੜੀ ਤਾੜੀ ਲੱਗੀ ਹੋਈ ਜਾਂ ਕੋਈ ਬਲੱਡ ਲੱਗਿਆ ਹੁੰਦਾ, ਹਨਾ ਬਾਈ। ਅਗਲਾ ਕਹਿ ਦਿੰਦਾ ਯਾਰ, ਹਨਾ, ਵੀ ਬਾਈ ਆ ਤੁਸੀਂ ਪੈਸੇ ਆਏ ਫਲਾਨਾ ਤਾਂ ਬਾਈ ਮਿਹਨਤ ਬਾਹਲੀ ਜ਼ਿਆਦਾ ਹੁੰਦੀ ਹੈਗੀ। ਦਵਾਈਆਂ ਬੂਟੀਆਂ ਬਹੁਤ ਮਹਿੰਗੀਆਂ, ਫਾਰਮਰ ਵੀਰਾਂ ਨੂੰ ਪੁੱਛ ਕੇ ਦੇਖੋ ਜਿਨ੍ਹਾਂ ਦੇ ਮੁਰਗੀ ਫਾਰਮ ਪਾਏ ਹੋਏ ਹੈਗੇ। ਤੇ ਖੁਰਾਕਾਂ ਬਾਈ, ਖੁਰਾਕ ਨੇ ਫੱਟੇ ਚੱਕੇ ਪਏ ਆ, 1500-1600 ਦਾ ਗੱਟਾ ਖੁਰਾਕ ਦਾ ਆਉਂਦਾ ਬਾਈ, ਹਨਾ, ਵਧੀਆ, ਜਿਹਦੇ ਨਾਲ ਆਂਡੇ ਦਿੰਦੀਆਂ। ਬਾਕੀ ਅਸੀਂ ਘਰ ਦੀ ਖੁਰਾਕ ਵੀ ਵਿੱਚ ਪਾਈ ਜਾਂਦੇ ਹਾਂ, ਉਹ ਤਾਂ ਹਜੇ ਗਿਣਤੀ ਕੀਤੀ ਨਹੀਂ ਬਾਈ ਇਹਨਾਂ 'ਚ। ਤੇ ਖਾਂਦੀਆਂ ਵੀ ਮੇਰੇ ਸਾਲੇ ਦੀਆਂ ਐਂ ਜਿਵੇਂ ਸਿਆਲ 'ਚ ਆਪਾਂ ਸਾਗ ਖਾਂਦੇ ਹੁੰਦੇ ਆ। ਦੂਜੀ ਖੁਰਾਕ ਖਾਂਦੀਆਂ ਹੀ ਨਹੀਂ, ਇਹ ਖੁਰਾਕ ਖਾ ਕੇ ਖੁਸ਼ ਆ ਕੱਲੀਆਂ। ਘਰੇਲੂ ਖੁਰਾਕ ਵੀ ਪਾਈ ਦੀ ਹੈਗੀ, ਉਹ ਘੱਟ ਖਾਂਦੀਆਂ। ਤੇ ਇਹ ਖੁਰਾਕ ਪਾ ਕੇ ਮੇਰੇ ਸਾਲੇ ਦੀਆਂ ਤਾਂ ਮਿੰਟਾਂ 'ਚ ਚੱਟ ਕਰ ਦਿੰਦੀਆਂ ਗੀਆਂ, ਫੇਰ ਹੀ ਆਂਡੇ ਦਿੰਦੀਆਂ ਬਾਈ, ਹਨਾ। ਜੇ ਪਸ਼ੂਆਂ ਨੂੰ ਆਪਾਂ ਕੋਈ ਪਾਵਾਂਗੇ, ਰੱਜਾਂਗੇ, ਫੇਰ ਹੀ ਇਹ ਆਂਡੇ ਦੇਣਗੀਆਂ। ਤੇ ਦਵਾਈਆਂ ਬੂਟੀਆਂ ਵੀ ਬਾਈ ਮਹਿੰਗੀਆਂ ਹੁੰਦੀਆਂ, ਦਵਾਈਆਂ ਬੂਟੀਆਂ ਦੇਣੀਆਂ ਪੈਂਦੀਆਂ ਨਾ। ਤੁਸੀਂ ਇੱਕ ਆਹ ਤੁਹਾਨੂੰ ਆਂਡਾ ਦਿਖਾਉਣਾ, ਦੇਖੋ ਇਹ ਆਹ ਆਂਡੇ ਦਾ ਚੱਕਰ। ਹੁਣ ਅਗਲਾ ਕਹੂਗਾ ਇਹ ਆਂਡਾ ਚਿੱਟਾ ਜੀ, ਇਹਦਾ ਆਂਡਾ ਐਂ ਆ, ਫਲਾਨਾ ਧਮਕਾ। ਇਹ ਬਾਈ ਜਿਹੜੀ ਮੁਰਗੀ ਆ ਰਹੀ ਯਾਰ, ਇਹਨਾਂ ਦਾ ਕੋਈ ਪਤਾ ਨਹੀਂ ਕਿਹੜੇ ਰੰਗ ਦਾ ਆਂਡਾ ਕਦੋਂ ਸੁੱਟ ਦੇਣਾ ਇਹ। ਆਹ ਦੇਖੋ ਤੁਸੀਂ ਸਾਰੇ ਆਂਡੇ ਦੇਖੋ, ਕੋਈ ਨਾ ਕੋਈ ਨਿਸ਼ਾਨ ਇਹਨਾਂ ਤੇ ਲੱਗਿਆ ਹੋਇਆ ਗਾ। ਇਹ ਆਂਡੇ ਹੁੰਦੇ ਆ ਅਸਲੀ ਪਿਓਰ ਸ਼ੁੱਧ ਦੇਸੀ। ਤੇ ਨਾ ਇਹ ਘਰੇ ਵਾਲੇ ਵੀ ਆ, ਨਾ ਮਾਰਕੀਟ ਵਾਲੇ। ਤੁਸੀਂ ਸਾਰੇ ਆਂਡੇ ਆਪਣੇ ਚੈੱਕ ਕਰ ਸਕਦੇ ਹੋ, ਪ੍ਰੋਪਰ ਪੂਰੇ ਵਧੀਆ ਆਂਡੇ ਹੁੰਦੇ ਆ ਦੇਸੀ। ਚਿੱਟੇ ਆਂਡੇ ਬਾਜ਼ਾਰ ਵਾਲੇ ਆਪਾਂ ਚਾਰ ਖਾ ਲਈਏ, ਇੱਕ ਖਾ ਲਈਏ, ਇੱਕ ਬਰਾਬਰ ਹੁੰਦਾ ਬਾਈ। ਮਤਲਬ ਵੀ ਬੰਦਾ ਜਦੋਂ ਖਾਂਦਾ ਨਾ ਰਾਤ ਨੂੰ ਇੱਕ ਆਂਡਾ, ਤੇ ਰਜਾਈ ਜਿਹੀ ਚੱਕ ਕੇ ਗਵਾਂਢੀਆਂ ਦੇ ਘਰੇ ਮਾਰਦਾ। ਆਹ ਤੁਸੀਂ ਦੇਖ ਸਕਦੇ ਹੋ, ਆਪਣੇ ਕੋਲ ਤਿੰਨ ਪ੍ਰਕਾਰ ਦੀ ਫੀਡ ਆ ਬਾਈ, ਫੇਰ ਆਂਡੇ ਦਿੰਦੀਆਂ ਇਹ। ਤੇ ਫੀਡ ਲਿਆ ਲਿਆ ਕੇ ਤੁਸੀਂ ਐਂ ਮੰਨ ਲਓ ਵੀ ਧੂਫ ਨਿਕਲੀ ਪਈ ਆ। ਆਹ ਦੇਖੋ, ਜਿਹੜੀ ਇਹ ਫੀਡ ਇਹ ਥੋੜ੍ਹੀ ਜਿਹੀ ਬਰੀਕ ਆ, ਇਹ ਘੱਟ ਖਾਂਦੀਆਂ ਗੀਆਂ, ਨਾਂ ਨਹੀਂ ਮੈਂ ਲੈਣਾ ਚਾਹੁੰਦਾ ਕੋਈ ਕੰਪਨੀ ਦਾ। ਤੇ ਇੱਕ ਆਹ ਫੀਡ ਆ ਗਈ, ਇਹ ਵੀ ਬਾਈ ਥੋੜ੍ਹੀ ਜਿਹੀ ਬਰੀਕ, ਇਹਦੇ ਵਿੱਚ ਊਂ ਸਾਰਾ ਕੁਝ ਹੁੰਦਾ ਗਾ। ਜਿਹੜੀ ਆਹ ਫੀਡ ਆ ਬਾਈ, ਤੁਹਾਨੂੰ ਦਿਖਾਈ ਦਿੱਤੀ ਮੈਂ, ਇਹ ਫੀਡ ਮੋਟੀ ਆ ਬਾਈ ਜ਼ਿਆਦਾ। ਇਹ ਨਾਲ ਇੱਕ ਤਾਂ ਢਿੱਡ ਛੇਤੀ ਭਰਦਾ ਇਹਨਾਂ ਦਾ, ਇੱਕ ਖਾਧੀ ਛੇਤੀ ਜਾਂਦੀ ਆ ਇਹ।
ਕਮਜ਼ੋਰ ਵੀ ਖਾ ਲੈਂਦੀਆਂ, ਤਕੜੀਆਂ ਤਾਂ ਖਾਂਦੀਆਂ ਹੀ ਖਾਂਦੀਆਂ। ਆਹ ਦੇਖੋ, ਇਹ ਫੀਡ ਦਾ ਐਂ ਫਰਕ ਹੁੰਦਾ ਬਾਈ। ਤੇ ਬਾਕੀ ਤੁਸੀਂ ਆਹ ਆਂਡੇ ਚੈੱਕ ਕਰੋ, ਮੇਰੇ ਹੱਥ ਜਿਹੜੇ ਆਂਡੇ ਪਏ ਆ, ਇਹਨਾਂ ਤੇ ਕੋਈ ਨਾ ਕੋਈ ਨਿਸ਼ਾਨ ਆ ਬਾਈ। ਇਹ ਹੁੰਦੇ ਆ ਸ਼ੁੱਧ ਦੇਸੀ ਆਂਡੇ ਬਾਈ। ਐਵੇਂ ਨਾ ਸਸਤੇ ਦੇ ਚੱਕਰ 'ਚ ਪਿਆ ਕਰੋ। ਜੇ 2 ਰੁਪਏ ਤੁਹਾਨੂੰ ਟਰੇ ਮਹਿੰਗੀ ਮਿਲਦੀ ਆ ਤੇ ਸ਼ੁੱਧ ਆਂਡਾ ਖਾਇਆ ਕਰੋ ਵਧੀਆ। ਹੈਂ, ਜਿਹੜਾ ਇੱਕ ਆਂਡਾ ਖਾ ਕੇ ਬੰਦਾ ਕੰਧਾਂ ਵੀ ਢਾਉਣ ਲੱਗ ਜੇ, ਇੰਨੀ ਤਾਕਤ ਹੁੰਦੀ ਆ ਦੇਸੀ ਆਂਡੇ ਦੇ ਵਿੱਚ, ਠੀਕ ਹੈ ਨਾ? ਤੇ ਆਂਡੇ ਵਧੀਆ ਲਿਆ ਕਰੋ, 2 ਰੁਪਈਆਂ ਦੇ ਮਗਰ ਨਾ ਜਾਇਆ ਕਰੋ, ਸਸਤੇ ਦੇ ਮਗਰ। ਆ ਤੁਸੀਂ ਚੈੱਕ ਹੀ ਕਰ ਲਓ ਆਪ, ਭੈਣ ਆ ਬਿੱਠਾਂ ਮੈਨੂੰ ਤਾਂ ਬੂਟ ਟੁੱਟੇ ਪਏ ਆ, ਹਨਾ? ਤੇ ਬਾਈ ਮਿਹਨਤ ਬਹੁਤ ਜ਼ਿਆਦਾ ਹੁੰਦੀ ਆ ਬਾਈ, ਬਹੁਤ ਜ਼ਿਆਦਾ ਮਿਹਨਤ ਆ। ਤੁਸੀਂ ਦੇਖ ਸਕਦੇ ਹੋ ਫੀਡ ਪਾਈ ਤੇ ਮੇਰੇ ਸਾਲੇ ਦੀਆਂ ਸਾਗ ਵਾਂਗੂ ਖਾਂਦੀਆਂ, ਜਿਵੇਂ ਸਿਆਲ 'ਚ ਆਪਾਂ ਸਾਗ ਖਾਂਦੇ ਹੁੰਦੇ ਆ, ਹੈਂ। ਤੇ ਇਹ ਫੀਡ ਨਾਲ ਬਾਈ ਆਂਡੇ ਜ਼ਿਆਦਾਤਰ ਫੀਡ ਨਾਲ ਹੀ ਦਿੰਦੀਆਂ, ਹਨਾ। ਤੇ ਵੀਡੀਓ ਚੰਗੀ ਲੱਗੇ, ਕਮੈਂਟ ਸ਼ੇਅਰ ਜ਼ਰੂਰ ਕਰਿਆ।